ਸਾਡੇ ਕੋਲੇ ਜ਼ਮੀਨ ਨਹੀਂ ਇਹ ਸਾਡੀ ਲੋੜ ਬਣਨੀ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਲੋੜ ਬਣਨੀ ਆ ਕਿ ਆਓ ਆਪਾਂ ਇਸ ਜ਼ਮੀਨਾਂ ਦੀ ਲੜਾਈ ਨੂੰ ਜਿਹੜੀ ਨੂੰ ਉਹਨੂੰ ਅੱਗੇ ਹੀ ਨਹੀਂ ਤੁਰਾਂਗੇ ਅਸੀਂ ਜ਼ਮੀਨਾਂ ਹਾਸਲ ਵੀ ਕਰਾਂਗੇ ਅਸੀਂ ਸਮਝਦੇ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਬਹੁਤ ਸਾਰੀ ਬੇਚਰਾਗ ਜ਼ਮੀਨ ਪਈ ਆ ਪੰਚਾਇਤੀ ਜ਼ਮੀਨਾਂ ਦੇ ਹਿੱਸਿਆਂ ਦੀ ਗੱਲ ਵੀ ਨਹੀਂ ਆਉਂਦੀ ਤੇ ਵੀ ਪੰਚਾਇਤੀ ਜ਼ਮੀਨਾਂ 'ਚ ਸਾਡੇ ਹਿੱਸੇ ਆ ਜਿਹੜੇ ਕਾਨੂੰਨੀ ਤੌਰ ਤੇ ਬਣਦੇ ਆ ਕਈ ਪਿੰਡਾਂ ਦੇ ਵਿੱਚ ਥੋੜੀ ਗੱਲ ਇਹ ਆ ਵੀ ਟਕਰਾਅ ਹੋ ਜਾਂਦੇ ਆ ਉਹ ਟਕਰਾਅ ਹੁੰਦੇ ਨਹੀਂ ਅਸਲ 'ਚ ਕਰਾਏ ਜਾਂਦੇ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਜ਼ਮੀਨ ਸਿਰਫ ਜੱਟ ਦੀ ਮਾਂ ਹੁੰਦੀ ਹੈ ਜੀ ਜੇ ਜੱਟ ਦੀ ਮਾਂ ਹੁੰਦੀ ਤਾਂ ਅਸੀਂ ਤੇ ਧਰਤੀ ਤੇ ਜਾਈਆਂ ਫਿਰ ਕੀ ਲੱਗਦਾ ਵੀ ਜ਼ਮੀਨ ਇੰਨੀ ਸੌਖੀ ਮਿਲ ਜੂ ਜਾਂ ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੈਂਡ ਸਿਰਕ ਐਕਟ ਲਾਗੂ ਕਰਾਵਾਂਗੇ ਪੰਚਾਇਤੀ ਜ਼ਮੀਨ ਲੈ ਲਾਂਗੇ ਇਹ ਇਹ ਰਾਹ ਇੰਨਾ ਸੌਖਾ ਹੈ ਨਹੀਂ ਇਹ ਬਹੁਤ ਵੱਡੀ ਲੜਾਈ ਹੈਗੀ ਇਹ ਬਹੁਤ ਵੱਡੀ ਲੜਾਈ ਹੈ ਇਹ ਤਾਂ ਸਿਰ ਮੰਗਦੀ ਹੈਗੀ ਤੇ ਜੇ ਜ਼ਮੀਨ ਮੰਗੀ ਤਾਂ ਮਾਂ ਲਈ ਲੜਨਾ ਪੈਣਾ ਵਾ ਇਸ ਲੜਾਈ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਨੌਜਵਾਨਾਂ ਨੂੰ ਜੋੜਨ ਦਾ ਯਤਨ ਕਰਾਂਗੇ ਆਪਣੇ ਪਰਿਵਾਰਾਂ ਨੂੰ ਜੋੜਨ ਦਾ ਯਤਨ ਕਰਾਂਗੇ ਪੂਰੇ ਸਮਾਜ ਨੂੰ ਇਸ ਲੜਾਈ ਦੇ ਵਿੱਚ ਹਿੱਸਾ ਬਣਾਉਣ ਦਾ ਯਤਨ ਕਰਾਂਗੇ ਅੱਜ 1 ਮਈ ਆ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਆ ਤੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੋਕਾਂ ਦੇ ਵੱਲੋਂ ਜਿਹੜਾ ਉਹ ਮਜ਼ਦੂਰ ਦਿਵਸ ਮਨਾਇਆ ਜਾਂਦਾ ਪਰ ਸਾਡੇ ਸਮਾਜ ਦੀ ਤਰਾਸ ਦੀ ਇਹ ਆ ਕਿ ਜਿੰਨਾਂ ਦਾ ਇਹ ਦਿਵਸ ਆ ਉਹਨਾਂ ਲੋਕਾਂ ਨੂੰ ਹੀ ਨਹੀਂ ਪਤਾ ਹੁੰਦਾ ਕਿ ਸਾਡਾ ਵੀ ਇੱਕ ਦਿਹਾੜਾ ਤਾਂ ਲਗਾਤਾਰ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜਾ ਅੱਜ ਮਜ਼ਦੂਰ ਦਿਹਾੜਾ ਮਨਾਇਆ ਜਾ ਰਿਹਾ ਤਾਂ ਇਸ ਟਾਈਮ ਅਸੀਂ ਪਿੰਡ ਖਿਆਲੀ ਵਾਲੇ ਆ ਜਿੱਥੇ ਅੱਜ ਮਜ਼ਦੂਰ ਜਥੇਬੰਦੀ ਦੇ ਵੱਲੋਂ ਆ ਜਿਹੜਾ ਦਲਤ ਦਲਤ ਮਜ਼ਦੂਰ ਮੁਕਤੀ ਮੋਰਚੇ ਦੇ ਵੱਲੋਂ ਆ ਜਿਹੜਾ ਉਹ ਅੱਜ ਮਜ਼ਦੂਰ ਦਿਵਸ ਮਨਾਇਆ ਗਿਆ ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਮੌਜੂਦ ਨੇ ਸੁਖਪਾਲ ਖਿਆਲੀ ਵਾਲਾ ਜੀ ਤਾਂ तमाम ਸਵਾਲ ਨੇ ਬਾਈ ਜੀ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸასი ਦਾ ਸਵਾਗਤ ਹੈ ਧੰਨਵਾਦ ਪ੍ਰਧਾਨ ਜੀ ਅੱਜ 1 ਮਈ ਆ ਤੇ ਪੂਰੇ ਦੇਸ਼ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਪਹਿਲਾਂ ਤਾਂ ਇਹ ਦੱਸੋ ਕਿ ਮਜ਼ਦੂਰ ਦਿਵਸ ਦਾ ਇਤਿਹਾਸ ਕੀ ਹੈ 1 ਮਈ 1886 ਨੂੰ ਜਦੋਂ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਮਜ਼ਦੂਰ ਵੱਡਾ ਹਿੱਸਾ ਮਜ਼ਦੂਰਾਂ ਦਾ ਜਿਹੜੇ ਮਜ਼ਦੂਰਾਂ ਤੋਂ 18-18 ਘੰਟੇ 20-20 ਘੰਟੇ ਕੰਮ ਲਿਆ ਜਾਂਦਾ ਸੀ ਤਾਂ 1886 ਦੇ ਵਿੱਚ ਜਦੋਂ ਇਹ ਬਗਾਅ ਸੰਘਰਸ਼ ਹੋਇਆ ਕਿ 8 ਘੰਟੇ ਕੰਮਾਂ ਤਾਂ ਜਿਹੜਾ ਸਮਾਂ ਉਹ ਮਿੱਥਿਆ ਜਾਵੇ ਤੇ ਇੱਕ ਹਫ਼ਤੇ ਦੀ ਜਿਹੜੀ ਛੁੱਟੀ ਆ ਉਹ ਕੀਤੀ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਜਦੋਂ ਉਹ ਸੰਘਰਸ਼ ਚੱਲਿਆ ਤਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਉਹਨੂੰ ਸੁਨਹਿਰੇ ਅੱਖਰਾਂ 'ਚ ਲਿਖਿਆ ਗਿਆ ਤਾਂ ਦੁਨੀਆ ਦੇ ਵਿੱਚ ਕਮੰਤਰੀ ਪੱਧਰ ਤੇ ਜਿਹੜਾ ਮਜ਼ਦੂਰ ਦੇਵਸਾ ਉਹ ਉਹ ਮਨਾਇਆ ਗਿਆ ਕਿ 1 ਮਈ ਨੂੰ ਕਮਨਤਰੀ ਮਜ਼ਦੂਰ ਦਿਵਸਾ ਜਿਹੜਾ ਉਹ ਮਨਾਇਆ ਜਾ ਰਿਹਾ ਅੱਜ ਜਿਹੜਾ ਹਲਾ ਅੱਜ ਦਾ ਸਮਾ ਜਿਹੜਾ ਉਦੇ ਵਿੱਚ ਤਰਸਤੀ ਇਹ ਹੈ ਕਿ ਜਿਹੜੇ ਮਜ਼ਦੂਰਾਂ ਲਈ ਸ਼ਿਘਰਸ਼ ਕੀਤੇ ਗਏ ਜਿਹੜੇ ਮਜ਼ਦੂਰ ਆਗੂਆਂ ਨੇ ਉਸ ਸਮੇਂ ਸਕਾਗੋ ਦੇ ਵਿੱਚ ਫਾਸੀ ਦੇ ਫੰਦੇ ਚੁਮੇ ਤੇ ਅੱਜ ਉਸੇ ਮਜ਼ਦੂਰ ਤਬਕੇ ਨੂੰ ਇਸ ਦਿਨ ਤੋਂ ਸਮੇਂ ਦੇ ਹਾਕਮਾ ਜਿਹੜੇ ਉਹ ਦੂਰ ਲਿਜਾ ਰਹੇ ਨੇ ਇਸ ਸਮੇਂ ਦੀ ਮਹੱਤਤਾ ਨੂੰ ਘਟਾ ਕੇ ਦੇਖ ਰਹੇ ਨੇ ਕਦੇ ਬਾਲਦੇਵ ਜੀ ਦੇ ਨਾਂ ਤੇ ਮਨਾਇਆ ਜਾ ਰਿਹਾ ਹੈ ਦਿਨ ਕਦੇ ਛੁੱਟੀ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ ਕਦੀਆਂ ਨਗੂਣੀਆਂ ਰੈਤਾਂ ਦੇ ਤੌਰ ਤੇ ਮਨਾਇਆ ਜਾ ਰਿਹਾ ਵਾ ਅਸੀਂ ਅੱਜ ਖਿਆਲੀ ਵਾਲੇ ਪਿੰਡ ਦੇ ਵਿੱਚ ਦਲਤ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਵੱਲੋਂ ਜਦੋਂ ਇਹ ਦਿਨ ਮਨਾ ਰਹੇ ਹਾਂ ਤਾਂ ਸਾਡੀ ਲੋੜ ਆ ਸਾਨੂੰ ਲੱਗਦਾ ਕਿ ਅਸੀਂ ਉਹਨਾਂ ਪਿੰਡਾਂ ਦੇ ਤਮਾਮ ਮਜ਼ਦੂਰਾਂ ਨੂੰ ਦੱਸਣਾ ਵਾ ਕਿ ਇਤਿਹਾਸ ਦੇ ਵਿੱਚ ਸਾਡਾ ਵੀ ਇੱਕ ਬਹੁਤ ਵੱਡਾ ਯੋਗਦਾਨ ਆ ਜਾਂ ਬਲਕਿ ਇਤਿਹਾਸ ਹੀ ਸਾਡਾ ਲਿਖਿਆ ਗਿਆ ਕਿਤੇ ਕਿ ਜਦੋਂ ਸਿਕਾਗੋ ਸ਼ਹਿਰ ਦੇ ਵਿੱਚ ਜਿਹੜੇ ਮਜ਼ਦੂਰ ਸੀ ਉਹਨਾਂ ਨੇ ਆਪਣੀਆਂ ਮੰਗਾਂ ਲਈ ਤਾਂ ਇਸ ਤੋਂ ਵੀ ਅੱਗੇ ਜਿਹੜਾ ਹੁਣ ਲੋੜ ਆ ਗਈ ਜਿਹੜੀ ਲੋੜ ਇਹ ਅੱਗੇ ਜਿਹੜੀ ਛੁੱਟੀ ਦੇ ਦਿਨ ਤੋਂ ਹੁਣ ਹਾਕਮਾਂ ਜਿਹੜੇ ਸਮੇਂ ਦੇ ਸਮੇਂ ਦੀਆਂ ਸਰਕਾਰਾਂ ਨੇ ਉਸ ਇਸ ਇਤਿਹਾਸ ਨੂੰ ਮਟਾਉਣ ਤੇ ਲੱਗੀਆਂ ਹੋਈਆਂ ਨੇ ਤਾ ਅੱਜ ਦੋ ਤਰ੍ਹਾਂ ਦੇ ਲੋਕ ਇਸ ਇਤਿਹਾਸ ਦਿਹਾੜੇ ਨੂੰ ਮਨਾ ਰਹੇ ਨੇ ਇੱਕ ਉਹ ਮਨਾ ਰਹੇ ਨੇ ਜਿਨ੍ਹਾਂ ਦਾ ਇਹ ਦੇਣਾ ਜਿਹੜੇ ਮਿਹਨਤ ਕਰਦੇ ਨੇ ਜਿਹੜੇ ਦੱਬੇ ਕੁਚਲੇ ਨੇ ਇੱਕ ਉਹ ਮਨਾ ਰਹੇ ਨੇ ਜਿਨ੍ਹਾਂ ਦਾ ਇਸ ਇਤਿਹਾਸ ਦੇ ਨਾਲ ਕੋਈ ਬਹੁਤਾ ਲਾਗਾ ਦੇਗਾ ਨਹੀਂ ਹੈਗਾ ਜਿਵੇਂ ਸਰਕਾਰਾਂ ਨੇ ਅੱਜ ਉਹ ਇਹਨੂੰ ਦਿਨ ਨੂੰ ਮਜ਼ਦੂਰਾਂ ਤੋਂ ਵੱਖਰਾ ਬਣਾ ਰਹੀਆਂ ਨੇ ਮਜ਼ਦੂਰਾਂ ਨੂੰ ਤੇ ਪਤਾ ਨਹੀਂ ਮਜ਼ਦੂਰਾਂ ਨੂੰ ਕੰਮ ਤੇ ਲਾਇਆ ਹੋਇਆ ਵਾ ਤੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਬੈਠ ਕੇ ਝੰਡੇ ਚੜਾ ਕੇ ਦਿਨ ਮਨਾ ਰਹੇ ਨੇ ਸ੍ਰੀ ਪ੍ਰਧਾਨ ਜੀ ਪਿਛਲੇ ਸਮੇਂ ਦੇ ਦੌਰਾਨ ਪੂਰੇ ਦੇਸ਼ ਦੇ ਵਿੱਚ ਕਿਸਾਨੀ ਅੰਦੋਲਨ ਲੜਿਆ ਗਿਆ ਕਿਸਾਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਪਰ ਦੂਜੇ ਪਾਸੇ ਉਸ ਤੋਂ ਵੱਡੀਆਂ ਸਮੱਸਿਆਵਾਂ ਮਜ਼ਦੂਰਾਂ ਦੀਆਂ ਨੇ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿੱਥੇ ਕਿਸਾਨੀ ਦਾ ਐਡਾ ਵੱਡਾ ਅੰਦੋਲਨ ਲੜਾਂਗੇ ਉੱਥੇ ਮਜ਼ਦੂਰਾਂ ਦੀ ਲਹਿਰ ਹਜੇ ਤੱਕ ਕਿਉਂ ਨਹੀਂ ਖੜੀ ਹੋ ਰਹੀ ਸਮੱਸਿਆਵਾਂ ਕੀ ਨੇ ਬਹੁਤ ਸਾਰੀਆਂ ਸਮੱਸਿਆ ਨੇ ਇੱਕ ਤਾਂ ਸਮੱਸਿਆ ਇਹ ਹੈ ਕਿ ਜਿਹੜਾ ਮਜ਼ਦੂਰ ਜਮਾਤ ਹੈ ਜਿਹੜੀ ਉਹਦੇ ਕੋਲੇ ਜਿਹੜੇ ਸਾਧਨ ਨੇ ਉਹਦੇ ਕੋਲੇ ਕਮਾਈ ਦੇ ਸਾਧਨ ਘਟਣੇ ਉਹਦੇ ਉਹ ਸਿੱਖਿਆ ਤੌਰ ਤੇ ਹਜੇ ਓਨੀ ਸਿੱਖਤ ਨਹੀਂ ਹੋਈਗੀ ਉਹਦੇ ਕੋਲ ਜਿਹੜਾ ਹੈਗਾ ਪ੍ਰਚਾਰ ਦੇ ਸਾਧਨ ਘਟਣੇ ਉਹ ਆਰਥਿਕ ਤੌਰ ਤੇ ਕਮਜ਼ੋਰ ਨੇ ਉਹ ਮਾਨਸਿਕ ਤੌਰ ਤੇ ਵੀ ਕਮਜ਼ੋਰ ਨੇ ਤੇ ਇਸ ਕਰਕੇ ਜਿਹੜੀ ਕਿਸਾਨੀ ਆ ਜਦੋਂ ਕਿਸਾਨੀ ਦਾ ਜਿਹੜਾ ਅੰਦੋਲਨ ਸਿਖਰਾਂ ਤੇ ਗਿਆ ਦਿੱਲੀ ਮੋਰਚਾ ਦਿੱਲੀ ਮੋਰਚੇ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਉਹ ਸਿੱਖਣ ਨੂੰ ਮਿਲੇ ਕਿ ਮਜ਼ਦੂਰ ਜਥੇਬੰਦੀਆਂ ਨੇ ਵੀ ਉਹਦੇ ਉੱਤੇ ਇੱਕ ਸਬਕ ਸਿੱਖਿਆ ਕਿ ਆਓ ਆਪਾਂ ਵੀ ਮਦੂ ਬਹੁਤ ਸਾਰੇ ਸੰਘਰਸ਼ ਆ ਜਿਹੜੇ ਅੱਜ ਅਸੀਂ ਮਜ਼ਦੂਰ ਜਥੇਬੰਦੀਆਂ ਸਿਰ ਜੋੜ ਕੇ ਲੜ ਰਹੀਆਂ ਨੇ ਚੰਦ ਭਾਣ ਦਾ ਸੰਘਰਸ਼ ਆ ਦਾਨ ਸਿੰਘ ਵਾਲੇ ਦਾ ਸੰਘਰਸ਼ ਆ ਤੇ ਹੋਰ ਵੀ ਜ਼ਮੀਨਾਂ ਦੇ ਜਿੰਨੇ ਕਿੰਨੇ ਮਸਲੇ ਨੇ ਉਹ ਅਸੀਂ ਲੜ ਰਹੇ ਆ ਪਰ ਉਹਦੇ ਚ ਸਮੱਸਿਆ ਇਹ ਆ ਕਿ ਜਿਹੜਾ ਸਾਡਾ ਮਜ਼ਦੂਰ ਵਰਗ ਆ ਉਹਦੀਆਂ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਜੁੜੀਆਂ ਹੋਈਆਂ ਨੇ ਜਿਹਦੇ ਨਾਲ ਅਸੀਂ ਵੀ ਜੂਝ ਰਹੇ ਆ ਤੇ ਮਜ਼ਦੂਰ ਵੀ ਜੂਝ ਰਹੇ ਨੇ ਮਜ਼ਦੂਰ ਲੀਡਰਾਂ ਦੇ ਸਾਹਮਣੇ ਇਸ ਸਮੇਂ ਇਸ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਤੁਸੀਂ ਦੇਖਦੇ ਹੋ ਵੀ ਜਿਹੜੀਆਂ ਖਾਸ ਕਰਕੇ ਜੋ ਮਜ਼ਦੂਰ ਲਹਿਰ ਉੱਠਣੀ ਚਾਹੀਦੀ ਸੀ ਉਹਦੇ ਲਈ ਲੀਡਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਹਾਂ ਲੀਡਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਕਿ ਜਿਹੜੇ ਖਾਸ ਕਰਕੇ ਜਦੋਂ ਲਹਿਰ ਚੱਲਦੀਆਂ ਤਾਂ ਉਹਦੇ ਵਿੱਚ ਹੋਲ ਡੈਮਰ ਬੰਦੇ ਆ ਜਿਹੜੇ ਉਹ ਚਾਹੀਦੇ ਹੁੰਦੇ ਆ ਮਜ਼ਦੂਰ ਲਹਿਰ ਦੇ ਵਿੱਚ ਇੱਕ ਤਾਂ ਇਹ ਸਭ ਤੋਂ ਵੱਡੀ ਤਰਾਸਤੀ ਆ ਕਿ ਸਾਰੇ ਜਿਹੜੇ ਆ ਲੀਡਰ ਨੇ ਕਾਫੀ ਵੱਡਾ ਹਿੱਸਾ ਉਹ ਪਰਿਵਾਰਾਂ ਨਾਲ ਜੁੜੇ ਹੋਏ ਨੇ ਤੇ ਪਰਿਵਾਰਾਂ ਨਾਲ ਜੁੜੇ ਹੋਣ ਵਾਲੇ ਉਹਨਾਂ ਨੇ ਜਿਹੜਾ ਜ਼ਿਆਦਾ ਟਾਈਮ ਕੰਮ ਕਰਨ ਦਾ ਸਮਾਂ ਵਾ ਉਹ ਲਹਿਰ ਦੇ ਵਿੱਚ ਘੱਟ ਮਿਲਦਾ ਵਾ ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਇਹ ਆ ਦੂਜੀ ਸਮੱਸਿਆ ਇਹ ਆ ਕਿ ਜਿਹੜੇ ਮਜ਼ਦੂਰ ਅੰਦੇ ਸੰਘਰਸ਼ ਨੇ ਉਹਨਾਂ ਦੇ ਵਿੱਚ ਜਿਹੜੇ ਆਰਥਿਕਤਾ ਆਉਂਦੀ ਹੈਗੀ ਜਿਹੜੇ ਫੰਡ ਦੇ ਸੋਰਸ ਹੁੰਦੇ ਆ ਉਹ ਮਜ਼ਦੂਰਾਂ ਲਈ ਘੱਟ ਹੁੰਦੇ ਆ ਜਿਵੇਂ ਕਿਸਾਨੀ ਦੇ ਵਿੱਚ ਤਾਂ ਬਹੁਤ ਵੱਡੇ ਸੋਰਸ ਆਗੇ ਉਹਨਾਂ ਨੂੰ ਬਾਹਰੋਂ ਫੰਡ ਵੀ ਦੇ ਦਿੰਦੇ ਆ ਬਾਹਰੋਂ ਵੀ ਜਨਤਾ ਉਹਨਾਂ ਦੀ ਹੈਲਪ ਕਰ ਦਿੰਦੀ ਆ ਪਰ ਮਜ਼ਦੂਰਾਂ ਕੋਲ ਇਦਾਂ ਦਾ ਕੋਈ ਸੋਰਸ ਨਹੀਂ ਹੈਗਾ ਵਾ ਪਿੰਡਾਂ ਦੇ ਵਿੱਚ ਵੀ ਤੁਸੀਂ ਆਮ ਹੀ ਦੇਖਦੇ ਆ ਆ ਵੀ ਹੁਣ ਜਦੋਂ ਅਸੀਂ ਪ੍ਰੋਗਰਾਮ ਕੀਤਾ ਵਾ ਤਾਂ ਅਸੀਂ ਸਿਰਫ ਮਜ਼ਦੂਰਾਂ ਚੋਂ ਫੰਡ ਕੀਤਾ ਵਾ ਤੇ ਜਿਹਦੇ ਵਿੱਚ ਪ੍ਰੋਗਰਾਮ ਦੇ ਮਸਾ ਖਰਚੇ ਪੂਰੇ ਹੋਏ ਨੇ ਅਸੀਂ ਸਮਝਦੇ ਆ ਕਿ ਆਰਥਿਕਤਾ ਵੀ ਮਜ਼ਦੂਰ ਲਹਿਰ ਦੇ ਵਿੱਚ ਇੱਕ ਅੜਿੱਕਾ ਬਣੀ ਹੋਈ ਹੈ ਪ੍ਰਧਾਨ ਜੀ ਤੁਸੀਂ ਆਪਣੇ ਭਾਸ਼ਣ ਦੇ ਦੌਰਾਨ ਇੱਕ ਸਵਾਲ ਜ਼ਮੀਨ ਦਾ اٹھਾਇਆ ਕਿ ਲੈਂਡ ਸੀਨਿੰਗ ਐਕਟ ਦੇ ਤਹਿਤ ਜਿਹੜੀ ਮਜ਼ਦੂਰਾਂ ਨੂੰ ਜ਼ਮੀਨ ਮਿਲਣੀ ਚਾਹੀਦੀ ਆ ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਦਿੱਤਾ ਜਾਣਾ ਚਾਹੀਦਾ ਜਦੋਂ ਜ਼ਮੀਨ ਦਾ ਸਵਾਲ ਆਉਂਦਾ ਨਾ ਤਾਂ ਅਕਸਰ ਪਿੰਡਾਂ ਦੇ ਵਿੱਚ ਜਦੋਂ ਪੰਚਾਇਤੀ ਜ਼ਮੀਨ ਦੀ ਗੱਲ ਚੱਲਦੀ ਆ ਤਾਂ ਆਪਾਂ ਅਕਸਰ ਹੀ ਦੇਖਦੇ ਆ ਕਿ ਕਈ ਵਾਰ ਤਾਂ ਮਾਹੌਲ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਕਤਲੋਗਾਰ ਤੱਕ ਜਿਹੜਾ ਗੱਲ ਪਹੁੰਚ ਜਾਂਦੀ ਔਰ ਬਹੁਤ ਥਾਵਾਂ ਤੇ ਇਸ ਤਰ੍ਹਾਂ ਦਾ ਹੋਇਆ ਵੀ ਆ ਫਿਰ ਕੀ ਲੱਗਦਾ ਵੀ ਜ਼ਮੀਨ ਇੰਨੀ ਸੌਖੀ ਮਿਲ ਜੂ ਜਾਂ ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੈਂਡ ਸੀਨਿਕ ਐਕਟ ਲਾਗੂ ਕਰਾਵਾਂਗੇ ਪੰਚਾਇਤੀ ਜ਼ਮੀਨ ਲੈ ਲਾਂਗੇ ਇਹ ਇਹ ਰਾ ਇਹਨਾਂ ਸੌਖਾ ਹੈ ਤੇ ਇਹ ਬਹੁਤ ਵੱਡੀ ਲੜਾਈ ਹੈਗੀ ਇਹ ਬਹੁਤ ਵੱਡੀ ਲੜਾਈ ਆ ਇਹ ਤਾਂ ਸਿਰ ਮੰਗਦੀ ਹੈਗੀ ਜੀ ਤੇ ਜੇ ਜ਼ਮੀਨ ਮੰਗੀ ਤਾਂ ਮਾਰ ਲਈ ਲੜਨਾ ਪੈਣਾ ਵਾ ਲੜਾਈ ਲਈ ਸਾਨੂੰ ਤਿਆਰ ਹੋਣਾ ਪੈਣਾਗਾ ਇਹ ਇਹ ਇੱਕ ਲੰਮਾ ਸੰਘਰਸ਼ ਹੈਗਾ ਲੋਕਾਂ ਨੂੰ ਤਿਆਰ ਕਰਨਾ ਪਵੇ ਪਰ ਜਿਹੜਾ ਪੰਜਾਬ ਆ ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ ਸਾਡੇ ਕੋਲੇ ਹੋਰ ਕੋਈ ਸੋਰਸ ਹੀ ਨਹੀਂਗਾ ਨੌਕਰੀਆਂ ਸਾਡੇ ਕੋਲ ਨਹੀਂ ਰਜਗਾਰ ਵੱਜਵੇਂ ਸਾਡੇ ਕੋਲ ਨਹੀਂ ਰਜਗਾਰ ਦਾ ਕੋਈ ਸਾਧਨ ਨਹੀਂ ਅਸੀਂ ਸਮਝਦੇ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਬਹੁਤ ਸਾਰੀ ਬੇਚਰਾਗ ਜ਼ਮੀਨ ਪਈ ਆ ਪੰਚਾਇਤੀ ਜ਼ਮੀਨਾਂ ਦੇ ਹਿੱਸਿਆਂ ਦੀ ਗੱਲ ਵੀ ਜੇ ਆਉਂਦੇ ਤੇ ਵੀ ਪੰਚਾਇਤੀ ਜ਼ਮੀਨਾਂ ਚੋਂ ਸਾਡੇ ਹਿੱਸੇ ਆ ਜਿਹੜੇ ਕਾਨੂੰਨੀ ਤੌਰ ਤੇ ਬਣਦੇ ਆ ਕਈ ਪਿੰਡਾਂ ਦੇ ਵਿੱਚ ਥੋੜੀ ਗੱਲ ਇਹ ਆ ਵੀ ਟਕਰਾਅ ਹੋ ਜਾਂਦੇ ਆ ਉਹ ਟਕਰਾਅ ਹੁੰਦੇ ਨਹੀਂਗੇ ਅਸਲ ਚ ਕਿਰਾਏ ਜਾਂਦੇ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਜ਼ਮੀਨ ਸਿਰਫ ਜੱਟ ਦੀ ਮਾਂ ਹੁੰਦੀ ਹੈ ਜੀ ਜੇ ਜੱਟ ਦੀ ਮਾਂ ਹੁੰਦੀ ਤਾਂ ਅਸੀਂ ਤੇ ਧਰਤੀ ਤੇ ਜਾਈ ਹਾਂ ਇੱਕ ਮਜ਼ਦੂਰ ਆ ਮਜ਼ਦੂਰ ਨੂੰ ਖੇਤੀ ਦਾ ਸਾਰਾ ਕੰਮ ਆਉਂਦਾ ਵਾ ਉਹਨੂੰ ਪਤਾ ਕਿ ਬੀਜ ਕਿਵੇਂ ਉਗਾਏ ਜਾਂਦੇ ਆ ਬੀਜ ਕਿਵੇਂ ਬੀਜੇ ਜਾਂਦੇ ਆ ਇੱਕ ਕਣਕ ਨੂੰ ਕਿੰਨਾ ਪਾਣੀ ਲੱਗਦਾ ਨਰਮੇ ਨੂੰ ਪਹਿਲਾਂ ਫੁੱਲ ਲੱਗਦਾ ਕਿ ਟਿੰਡਾ ਲੱਗਦਾ ਪਰ ਸਾਡੇ ਕੋਲੇ ਜ਼ਮੀਨ ਨਹੀਂ ਇਹ ਸਾਡੀ ਲੋੜ ਬਣਨੀ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਲੋੜ ਬਣਨੀ ਆ ਕਿ ਆਓ ਆਪਾਂ ਇਸ ਜ਼ਮੀਨਾਂ ਦੀ ਲੜਾਈ ਨੂੰ ਜਿਹੜੀ ਨੂੰ ਉਹਨੂੰ ਅੱਗੇ ਹੀ ਨਹੀਂ ਤੁਰਾਂਗੇ ਅਸੀਂ ਜ਼ਮੀਨਾਂ ਹਾਸਲ ਵੀ ਕਰਾਂਗੇ ਲਾਸਟ ਸਵਾਲ ਪ੍ਰਧਾਨ ਜੀ ਕਿਹੜੀਆਂ ਕਿਹੜੀਆਂ ਉਹ ਮਤਲਬ ਮੰਗਾਂ ਕਿਹੜੇ ਕਿਹੜੇ ਮੁੱਦੇ ਉਹ ਉਠਾਉਣੇ ਚਾਹੀਦੇ ਆ ਜਿਹਦੇ ਨਾਲ ਮਜ਼ਦੂਰ ਲਹਿਰ ਵੀ ਹੈ ਜਿਹੜੀ ਉਹ ਤੇਜ਼ੀ ਨਾਲ ਅੱਗੇ ਵਧੇ ਸਾਨੂੰ ਰੋਜ਼ਗਾਰ ਦੇ ਮੁੱਦੇ ਆ ਜਿਹੜੇ ਉਹ ਉਠਾਉਣੇ ਚਾਹੀਦੇ ਆਗੇ ਕਿ ਵੀ ਮੈਂ ਦੂਜੀ ਸਿੱਖਿਆ ਦੇ ਮੁੱਦੇ ਉਠਾਉਣੇ ਚਾਹੀਦੇ ਕਿ ਸਾਡੇ ਬੱਚਿਆਂ ਨੂੰ ਜਿਹੜੀ ਸਿੱਖਿਆ ਉਹ ਦਿੱਤੀ ਜਾਵੇ ਸਕੂਲਾਂ ਦੇ ਜਿਹੜੇ ਹੈਗੇ ਆ ਸਕੂਲਾਂ ਨੂੰ ਅਪਗ੍ਰੇਡ ਕੀਤਾਵੇ ਸਕੂਲਾਂ ਦੇ ਵਿੱਚ ਸਟਾਫ ਪੂਰੇ ਹੋਣ ਜਦੋਂ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਸਾਡੇ ਜਿਵੇਂ ਉਹ ਡਾਕਟਰ ਅਮੀਦਕਾਰ ਜੀ ਕਹਿੰਦੇ ਨੇ ਪੜੋ ਜੁੜੋ ਤੇ ਸੰਘਰਸ਼ ਕਰੋ ਸਾਡਾ ਜਿਹੜਾ ਨਾਗਰਿਕ ਆ ਉਹ ਪੜਿਆ ਵੀ ਹੋਣਾ ਚਾਹੀਦਾ ਉਹ ਸਿੱਖਤ ਵੀ ਹੋਣਾ ਚਾਹੀਦਾ ਤੇ ਫਿਰ ਉਹ ਸੰਘਰਸ਼ ਕਰੂਗਾ ਤੇ ਇਸ ਕਰਕੇ ਅਸੀਂ ਵੀ ਕਹਿੰਨੇ ਕਿ ਸਾਡੇ ਜਿਹੜੇ ਰੁਜ਼ਗਾਰ ਆ ਰੁਜ਼ਗਾਰਾਂ ਲਈ ਸਾਧਨ ਪੈਦਾ ਮੌਕੇ ਪੈਦਾ ਕਰਨਗੇ ਨਰੇਗਾ ਜਿਹੜੀ ਅਸੀਂ ਸਿਰਫ ਇਹ ਸਮਝਦੇ ਕਿ ਦਿਹਾੜੀ ਨਰੇਗਾ ਦੀ ਦਿਹਾੜੀ ਵਧਾਉਣਾ ਹੀ ਸਾਡੀ ਲੜਾਈ ਨਹੀਂ ਹੈਗੀਗੀ ਇਸ ਲੜਾਈ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਨੌਜਵਾਨਾਂ ਨੂੰ ਜੋੜਨ ਦਾ ਯਤਨ ਕਰਾਂਗੇ ਆਪਣੇ ਪਰਿਵਾਰਾਂ ਨੂੰ ਜੋੜਨ ਦਾ ਯਤਨ ਕਰਾਂਗੇ ਪੂਰੇ ਸਮਾਜ ਨੂੰ ਇਸ ਲੜਾਈ ਦੇ ਵਿੱਚ ਹਿੱਸਾ ਬਣਾਉਣ ਦਾ ਯਤਨ ਕਰਾਂਗੇ ਅੱਜ ਦਾ ਤੁਹਾਨੂੰ ਸੁਖਪਾਲ ਜੀ ਤੁਹਾਡੇ ਨਾਲ ਲੋਕ ਜੁੜ ਜਾਣਗੇ ਤੁਸੀਂ ਸਿੱਖਿਆ ਦੀ ਗੱਲ ਕੀਤੀ ਹੈ ਰੋਜ਼ਗਾਰ ਦੀ ਗੱਲ ਕੀਤੀ ਹੈ ਪਰ ਪਹਿਲਾਂ ਹੀ ਜਿਹੜੀ ਪੰਜਾਬ ਸਰਕਾਰ ਆ ਉਹ ਕਹਿ ਰਹੀ ਆ ਕਿ ਸਿੱਖਿਆ ਸੀ ਦੇ ਵਿੱਚ ਆ ਜਿਹੜੀ ਕ੍ਰਾਂਤੀ ਲੈ ਕੇ ਆਉਂਦੀ ਹੈ ਸਿੱਖਿਆ ਕ੍ਰਾਂਤੀ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਤੇ ਰੋਜ਼ਗਾਰ ਉਹ ਕਹਿੰਦੇ ਕਿ ਅਸੀਂ ਪਿਛਲੀਆਂ ਸਰਕਾਰਾਂ ਨਾਲੋਂ ਵੱਧ ਦੇ ਦਿੱਤਾ ਹੁਣ ਸਰਕਾਰ ਨਾਲ ਲੋਕ ਜੁੜਨਗੇ ਜਾਂ ਤੁਹਾਡੇ ਨਾਲ ਲੋਕ ਜੁੜਨਗੇ ਦੇਖੋ ਕਹਿੰਦੇ ਲੋੜ ਕਾੜ ਦੀ ਮਾਂ ਹੁੰਦੀ ਹੈਗੀ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਉਹਨਾਂ ਨੇ ਸਮਾਰਟ ਸਕੂਲ ਬਣਾਏ ਸੀ ਤਾਂ ਇਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਕੰਧਾਂ ਤੇ ਰੋਗਣ ਕਰਨ ਨਾਲ ਸਮਾਰਟ ਸਕੂਲ ਨਹੀਂ ਬਣਦੇਗੇ ਅੱਜ ਵੀ ਇਹੀ ਆਲਾ ਕਿ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਹ ਕੰਧਾਂ ਤੇ ਰੋਗਣ ਹੈ ਲੋਕਾਂ ਦੇ ਸਾਹਮਣੇ ਸੱਚਾਈ ਆ ਲੋਕ ਲੋਕਾਂ ਤੋਂ ਇਹ ਗੱਲ ਕਦੇ ਵੀ ਗੁੱਝੀ ਨਹੀਂ रह ਸਕਦੀ ਸਰਕਾਰਾਂ ਜਿੰਨਾ ਮਰਜ਼ੀ ਰੌਲਾ ਪਾਈ ਜਾਣ ਭਾਵੇਂ ਉਹ ਇਨਕਲਾਬ ਦਾ ਰੌਲਾ ਪਾਉਣ ਭਾਵੇਂ ਸਿੱਖਿਆ ਕ੍ਰਾਂਤੀ ਦਾ ਰੌਲਾ ਪਾਉਣ ਤਾਂ ਲੋੜ ਕਾਢ ਦੀ ਮਾਂ ਲੋਕਾਂ ਲੋਕ ਜਦੋਂ ਜਿੰਨਾ ਵੀ ਆਰਥਿਕ ਤੌਰ ਤੇ ਟੁੱਟਣਗੇ ਜਿੰਨਾ ਵੀ ਲੋਕਾਂ ਦੇ ਨਾਲ ਲੋਕਾਂ ਦੀ ਬੇਰਜ਼ਗਾਰੀ ਵਧੂਗੀ ਉੰਨੀ ਲੋਕਾਂ ਦੀ ਬੇਚੈਨੀ ਵਧੂਗੀ ਜਦੋਂ ਲੋਕਾਂ ਦੀ ਬੇਚੈਨੀ ਵਧੂਗੀ ਤਾਂ ਸੰਘਰਸ਼ ਤੋਂ ਬਿਨਾਂ ਲੋਕਾਂ ਕੋਲ ਹੋਰ ਕੋਈ ਰਸਤਾ ਨਹੀਂ ਹੈਗਾ